ਤਿਆਰ ਮਾਤਾ ਚਿੰਤਪੁਰਨੀ ਜੀ ਦੇ ਸੱਚ ਅਸੀਂ ਤਿਆਰ ਆ, ਆਪਾਂ ਟਿੱਕੇ ਲਾ ਲਏ ਆ। ਜੈ ਮਾਤਾ ਦੀ।
ਓਕੇ ਰਿਪੋਰਟ ਆ। ਹਾਂਜੀ, ਸ਼ੇਰ ਬਣਨ ਲੱਗੇ ਆ।
ਆਜੋ ਆਜੋ, ਜੈ ਮਾਤਾ ਦੀ। ਲੋ ਬਈ ਦੋਸਤੋ, ਝਾਕੀ ਨਿਕਲ ਗਈ ਆ। ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਆ। ਮੈਂ ਆਇਆ ਹੁਣ ਟਾਂਡੇ ਨੂੰ, ਟਾਈਮ 11:25 ਹੋ ਗਏ ਆ ਜੀ। ਆਜੋ ਆਜੋ, ਚਿੰਤ ਤੁਹਾਨੂੰ ਸੱਚ ਚਿੰਤਪੁਰਨੀ ਜਾਣਾ ਇਹਨਾਂ ਚਿੰਤ। ਲੋ ਜੀ, ਅਗਲੀ ਝਾਕੀ ਹੈ ਜੀ, ਅਗਲੀ ਝਾਕੀ ਤਿਆਰ ਹੋ ਗਈ ਆ। ਲੋ ਜੀ, ਲਾਸਟ ਝਾਕੀ। ਮੀਂਹ ਨੇ ਸਾਰਾ ਕੰਮ ਖਰਾਬ ਕਰਤਾ ਜੀ। ਆ ਗਿਆ ਮੀਂਹ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਨਵੇਂ ਬਲੌਗ ਵਿੱਚ ਫੇਰ ਤੋਂ ਤੁਹਾਡਾ ਸਵਾਗਤ ਆ। ਲੋ ਜੀ ਮਿੱਤਰੋ, ਅੱਜ ਗੱਡੀਆਂ ਖਿੱਚ ਲਈਆਂ ਮਾਤਾ ਚਿੰਤਪੁਰਨੀ ਵੱਲ। ਲੋ ਜੀ ਮਿੱਤਰੋ, ਪਿਛਲੇ ਬਲੌਗ ਅੱਜ ਆਪਾਂ ਜਾ ਕੇ ਆਏ ਸੀ ਮਾਤਾ ਚਿੰਤਪੁਰਨੀ ਦੇ। ਹੁਣ ਆਪਾਂ ਆਏ ਆ ਜੀ ਦਸੂਹੇ ਸਵੇਰੇ ਸਵੇਰੇ। ਆਪਾਂ ਕੀ ਕਰਨ ਆਏ ਆ, ਤੁਹਾਨੂੰ ਸਾਰਾ ਬਲੌਗ ਵਿੱਚ ਦੱਸਿਆ ਜਾਵੇਗਾ ਅੱਜ। ਤੇ ਸਵੇਰ ਦੇ ਵੱਜ ਗਿਆ 5। ਤੇ ਦੇਖ ਲਓ ਜੀ, ਮੰਡੀ ਕਿੱਥੇ ਆ ਬਾਈ ਜੀ? ਆ ਲੋ ਜੀ, ਮੰਡੀ ਚੱਲੇ ਆ ਆਪਾਂ ਹੁਣ ਸਬਜ਼ੀ ਲੈਣ। ਸਾਡੇ ਪਿੰਡ ਹੈਗਾ ਜੀ ਭਾਈ ਦੇ ਘਰ Jagratra ਮਾਤਾ ਚਿੰਤਪੁਰਨੀ ਜੀ ਦਾ, ਠੀਕ ਹੈ ਜੀ, ਸਾਰੀਆਂ ਮਾਤਾ ਦਾ। ਤੇ ਤੁਹਾਨੂੰ ਦਿਖਾਇਆ ਜਾਵੇਗਾ ਸਾਰਾ ਬਲੌਗ। ਤੇ ਜਿਹੜੇ ਮੇਰੇ ਭਰਾ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਸਵੇਰੇ ਸਵੇਰੇ ਕੋਈ ਹੈ ਨਹੀਂ ਹੁਣ ਰੋਡ ਤੇ। ਤੇ ਬਾਕੀ ਜੁੜੇ ਰਹੋ ਚੈਨਲ ਨਾਲ। ਸਕੂਟਰੀ ਤੇ ਆਏ ਆ ਜੀ, ਤੇ ਬਾਕੀ ਗੱਡੀ ਪਿੱਛੇ ਆ ਰਹੀ ਹੈ ਜਿੱਥੇ ਸਮਾਨ ਲੱਦਣਾ ਆ। ਤੇ ਠੀਕ ਆ ਜੀ, ਜੁੜੇ ਰਹੋ ਚੈਨਲ ਨਾਲ। ਆਜੋ ਚੱਲਦੇ ਆ ਅੱਗੇ ਅੱਗੇ। ਠੀਕ ਹੈ ਜੀ। ਲੋ ਵੀ ਦੋਸਤੋ, ਮੰਡੀ ਪੁੱਜ ਗਏ ਆ ਜੀ। ਆਹ ਦੇਖੋ ਜੀ ਮੰਡੀ, ਤੁਹਾਨੂੰ ਦਿਖਾਇਆ ਜਾਵੇਗਾ ਕਿ ਇਹ ਸਬਜ਼ੀਆਂ ਕਿਹੜੀਆਂ ਕਿਹੜੀਆਂ, ਕੀ ਭਾਅ ਚੱਲਦਾ ਪਿਆ ਪੰਜਾਬ ਵਿੱਚ ਸਬਜ਼ੀਆਂ ਦਾ। ਆਜੋ ਜੀ, ਆਹ ਦੇਖੋ ਜੀ, ਸਵੇਰੇ ਸਵੇਰੇ ਰਸ਼। ਲੋ ਵੀ ਦੋਸਤੋ, ਸੇਬਾਂ ਦੀਆਂ ਪੇਟੀਆਂ, ਖਾਓ ਸੇਬ ਜਿੰਨੇ ਮਰਜ਼ੀ ਚੱਕ ਚੱਕ। ਸਵੇਰ ਦਾ ਮਾਹੌਲ ਕੁਛ ਇਦਾਂ ਦਾ ਆ। ਆਹ ਦੇ ਜੀ। ਗੁੱਡ ਮਾਰਨਿੰਗ ਅੰਕਲ ਜੀ। ਐ ਵਾਹ ਜੀ। ਆਇਆ ਹੁਣ ਇੱਧਰ ਨੂੰ ਚੱਲਦੇ ਆ। ਇਹ ਕੀ ਰੇਟ ਆ ਗਾਜਰ ਦਾ?
40 ਰੁਪਏ ਕਿਲੋ।
ਆ 40 ਰੁਪਏ ਕਿਲੋ ਜੀ। ਤੇ ਆਹ ਫਲੀਆਂ ਭਾਜੀ?
ਹਾਂਜੀ।
ਇਹ ਕਿੰਨੇ ਰੁਪਏ ਕਿਲੋ?
ਇਹ ਭਾਜੀ 80 ਰੁਪਏ ਜੀ।
80 ਰੁਪਏ ਕਿਲੋ। ਤੇ ਭਿੰਡੀਆਂ?
ਭਿੰਡੀ 60 ਰੁਪਏ ਕਿਲੋ ਭਾਜੀ।
60 ਰੁਪਏ ਕਿਲੋ ਜੀ। ਸ਼ਿਮਲਾ ਮਿਰਚ ਭਾਜੀ?
ਸ਼ਿਮਲਾ 80 ਰੁਪਏ ਕਿਲੋ ਭਾਜੀ।
80 ਰੁਪਏ ਕਿਲੋ। ਆਹ ਭਾਜੀ, ਆਹ ਕੀ ਚੀਜ਼ ਆ?
ਅਰਬੀ ਭਾਜੀ।
ਅਰਬੀ। ਇਹ ਕਿੰਨੇ ਰੁਪਏ?
ਅਰਬੀ ਹੈਗੀ 30 ਰੁਪਏ ਕਿਲੋ ਭਾਜੀ।
ਓਏ ਦੋਸਤੋ, ਮੰਡੀ ਦਾ ਰੇਟ। ਆਹ ਖੀਰੇ ਭਾਜੀ?
ਖੀਰਾ ਭਾਜੀ ਇਹ ਹੈਗਾ ਜੀ ਆਪਣੇ ਕੀ ਕਹਿੰਦੇ, ਲਿਫਾਫਾ ਲਓਗੇ ਤੇ 45 ਰੁਪਏ ਕਿਲੋ, ਖੁੱਲਾ 70 80 ਵਿਕਦਾ ਵਾ।
ਲਿਫਾਫਾ ਕਿੰਨੇ ਰੁਪਏ ਕਿਲੋ?
ਲਿਫਾਫਾ 45 ਰੁਪਏ ਕਿਲੋ।
45 ਰੁਪਏ ਕਿਲੋ। ਤੇ ਖੁੱਲਾ?
ਖੁੱਲਾ ਕੋਈ 70 ਵਿਕਦਾ, ਕਦੀ 80 ਵਿਕਦਾ, ਕਦੇ 40 ਵਿਕ ਜਾਂਦਾ ਵਿੱਚ ਵਿੱਚ।
ਅੱਛਾ ਜੀ। ਤੇ ਅਦਰਕ ਭਾਜੀ?
ਅਦਰਕ ਭਾਜੀ?
ਅਦਰਕ ਭਾਜੀ 80 ਰੁਪਏ ਕਿਲੋ।
ਠੀਕ ਹੈ। ਲੋ ਜੀ ਭਾਈ ਤੋਂ ਆਇਓ ਸਾਰੇ ਜਣੇ ਮੰਡੀ 'ਚ। ਬਹੁਤ ਵਧੀਆ ਭਾਈ ਰੇਟ ਤੁਹਾਡਾ।
ਚੁਕੰਦਰ।
ਹੈ?
ਚੁਕੰਦਰ ਵੀ ਪਾ ਲਾਂਗੇ 30 ਰੁਪਏ ਕਿਲੋ।
ਅੱਛਾ, ਚੁਕੰਦਰ ਵੀ ਲੋ ਭਾਈ, ਕਹਿੰਦਾ ਚੁਕੰਦਰ ਵੀ ਪਾ ਲਾ। ਲੋ ਜੀ ਚੁਕੰਦਰ ਵੀ।
ਚੁਕੰਦਰ ਹੈਗਾ, ਬੋਰੀ ਲੋਗੇ ਤੇ 20 ਰੁਪਏ ਕਿਲੋ ਆ, ਇਕੱਠਾ ਲੋਗੇ ਤੇ 30 ਰੁਪਏ ਕਿਲੋ, ਖੁੱਲਾ 30 ਰੁਪਏ ਕਿਲੋ।
ਅੱਛਾ ਜੀ, ਤੇ ਆ ਬੰਦ ਗੋਭੀ ਭਾਜੀ?
ਬੰਦ ਗੋਭੀ 22 ਰੁਪਏ ਕਿਲੋ ਆ।
ਤੇ ਆ ਜੀਵੀਗੰਦ ਭਾਜੀ?
ਜੀਵਗੰਦ 60 ਰੁਪਏ ਕਿਲੋ।
ਲੋ ਜੀ ਮਿੱਤਰੋ, ਬਾਕੀ ਫਲ ਫਰੂਟ ਵੀ ਭਾਜੀ ਆਪਣੇ ਤੋਂ ਸਾਰਾ?
ਫਰੂਟ ਹੈਗਾ ਵਾ ਭਾਜੀ।
ਫਰੂਟ ਵੀ ਇਹ ਭਾਈ ਤੋਂ। ਤੇ ਮਿਰਚਾਂ, ਟਮਾਟਰ, ਬਹੁਤ ਵਧੀਆ ਭਾਈ ਰੇਟ।
ਭਾਜੀ ਕਹਿੰਦੇ ਆ ਵੀ ਘੱਟ ਓਕੇ ਭਾਜੀ, ਓਕੇ।
ਚਲੀਏ ਵੀ ਭਾਜੀ। ਓਕੇ ਭਾਜੀ, ਓਕੇ ਭਾਜੀ। ਲੋ ਬਾਈ ਕਰਤਾ ਅੰਕਲ ਜੀ ਲੋਡ, ਓਕੇ ਕੰਮ। ਹਾਂਜੀ, ਦੋ ਜਣੇ ਹੀ ਆ ਉਹ, ਆਪਾਂ ਸਕੂਟਰੀ ਤੇ ਆਏ ਓਦਾਂ।
ਅੱਛਾ।
ਹਾਂਜੀ, ਸੇਬ ਇਹ ਕਸ਼ਮੀਰ ਤੋਂ ਆਉਂਦੇ ਭਾਜੀ?
ਹਾਂਜੀ ਹਾਂਜੀ।
ਕਸ਼ਮੀਰ ਹੈ, ਪਰ ਠੀਕ ਹੈ ਜੀ। ਆ ਕੀ ਆ ਭਾਜੀ, ਆ ਕੀ ਆ?
ਆ ਬੋਰੀ ਖੜੀ ਕਰ ਆਲੂ ਬੁਖਾਰਾ।
ਅੱਛਾ ਅੱਛਾ, ਠੀਕ ਹੈ ਜੀ।
ਆ ਬੋਰੀ ਖੜੀ ਕਰ ਦਈਏ ਫਿਰ ਇੱਥੇ?
ਦੇ ਲਓ, ਤੁਹਾਨੂੰ ਜਿੱਥੇ ਦੋ ਬੰਦੇ ਬਹਿ ਜਾਣ ਬਸ, ਬਾਕੀ ਓਕੇ ਹੋ ਜੀ।
ਠੀਕ ਹੈ।
ਆ ਮੈਂ ਕਿਹਾ ਭਾਜੀ ਉੱਤੇ ਦੇ ਲਓ ਰੱਖ ਕੇ।
ਉੱਤੇ ਦੇ।
ਤੇ ਹੈ ਨਹੀਂ ਤਾਂ ਰਹੇਗਾ ਨਹੀਂ ਨਾ, ਦੋ ਜਾਣੇ ਦੋ ਜਾਣੇ ਨੇ ਬਹਿਣਾ ਨਾ ਭਾਜੀ।
ਉੱਤੇ ਨਹੀਂ ਰੱਖਣਾ ਭਾਜੀ, ਉਹ ਹੈ ਨਹੀਂ, ਉੱਤੇ ਹੈ ਨਹੀਂ, ਉਹ ਰੱਖਣਾ ਲਾ। ਹਾਂਜੀ ਹਾਂਜੀ, ਅਮੜਾ ਐਡਜਸਟ ਕਰ ਦਿਓ।
ਛੱਡ ਦੋ ਭਾਜੀ, ਛੱਡ ਦੋ ਵਧੀਆ।
ਟਮਾਟਰ ਕਿੱਦਾਂ ਭਾਜੀ ਆ, ਕਿੰਨੇ ਰੁਪਏ ਕਿਲੋ?
ਕਿਹੜਾ ਭਾਜੀ?
ਹਾਂ, ਮੇਰਾ ਇੱਕੋ ਹੀ ਰੇਟ ਚੱਲਦਾ ਪਿਆ ਇੱਥੇ।
ਟਮਾਟਰ ਇੱਕ ਭਾਜੀ 40 ਹੈ ਭਾਜੀ। ਸਬਜ਼ੀ ਅਲੱਗ-ਅਲੱਗ ਵੈਰਾਈਟੀ ਹੁੰਦੀ ਨਾ ਭਾਜੀ, ਮੰਡੀ ਜਾਓਗੇ ਤੁਹਾਨੂੰ 50 ਤਰ੍ਹਾਂ ਦੀ ਵੈਰਾਈਟੀ ਮਿਲਣੀ ਆ।
ਹਾਂ, ਅੱਛਾ ਜੀ।
ਉੱਦਾਂ ਜਾਓਗੇ ਨਾ ਤੁਸੀਂ ਦੁਕਾਨ ਤੇ ਇੱਕ ਵੈਰਾਈਟੀ ਹੋਣੀ ਹੈ, ਇੱਥੇ 50 ਤਰ੍ਹਾਂ ਦੀ ਵੈਰਾਈਟੀ ਹੈ ਭਾਜੀ।
ਹਾਂ ਹਾਂਜੀ, ਅੱਛਾ ਜੀ। ਹੋਰ ਹੈਗਾ ਕਿੰਨਾ ਕੁ ਸਮਾਨ ਆ?
ਬਸ ਆ ਗਿਆ।
ਠੀਕ ਹੈ ਜੀ। ਅੱਜ ਫਿਰ ਮੈਂ ਵੀ ਕੰਮ ਤੇ ਜਾਣਾ ਆ, ਤੇ ਮੈਂ ਕਿਹਾ ਚਲੋ ਭਾਈ ਨਾਲ ਸਵੇਰੇ ਸਵੇਰੇ ਪਹਿਲਾਂ ਆ ਜਾਈਏ, ਤੇ ਉਸ ਤੋਂ ਬਾਅਦ ਮੈਂ ਵੀ ਫਿਰ ਚਲੋ ਭਾਈ ਨਾਲ ਹੀ ਆ ਮੈਂ। ਲੋ ਜੀ ਮਿੱਤਰੋ ਕੇਲੇ, ਇਹ ਤਾਂ ਯਾਰ ਸਾਨੂੰ ਹੀ ਫੜਾ ਦੇਣੇ ਸੀ ਸਕੂਟਰੀ ਤੇ। ਲੋ ਜੀ ਮਿੱਤਰੋ ਟਮਾਟਰ, ਆਲੂ ਬੁਖਾਰੇ, ਸੇਬ, ਸਬਜ਼ੀ ਆ, ਸਾਰੀ ਸਬਜ਼ੀ ਇਹਦੇ ਵਿੱਚ, ਤੇ ਐਪਲ, ਸੇਬ ਕਸ਼ਮੀਰੀ। ਬਾਕੀ ਆ ਰਹੀ ਆ ਜੀ ਸਬਜ਼ੀ, ਦਿਨ ਵੀ ਚੜ ਗਿਆ। ਲੋ ਵੀ ਦੋਸਤੋ ਮੰਡੀੋਂ ਸਬਜ਼ੀ ਲੈ ਲਈ ਆਪਾਂ, ਤੇ ਯਾਰ ਆਪਾਂ ਹਰ ਜਗ੍ਹਾ ਰੇਟ ਪੁੱਛਿਆ, ਰੇਟ ਇੱਕੋ ਹੀ ਚੱਲਦਾ ਸੀਗਾ, ਤੇ ਆਪਾਂ ਕਿਹਾ ਚਲੋ ਕਿਉਂ ਨਾ ਆਪਣੇ ਪੰਜਾਬੀ ਤੋਂ ਸਬਜ਼ੀ ਲਈ ਜਾਵੇ, ਤੇ ਬਹੁਤ ਵਧੀਆ ਭਾਈ ਨੇ ਡਿਸਕਾਊਂਟ ਦਿੱਤਾ ਨਾਲੇ। ਤੇ ਲੋ ਜੀ ਮਿੱਤਰੋ ਦੇਖੋ, ਤੇ ਅੱਜ ਕਿਉਂਕਿ ਮੈਂ ਵੀ ਬੀਜੀ ਆ, ਭਾਜੀ ਬੀਜੀ ਆ, ਤੇ ਜਿੰਨਾ ਕੁ ਬਲੌਗ ਦਿਖਾਉਣਾ ਤਾਂ ਦਿਖਾਈ ਜਾਵਾਂਗੇ। ਤੇ ਦੋਸਤੋ ਸਾਨੂੰ ਸਾਰਾ ਬਲੌਗ ਦਿਖਾਇਆ ਜਾਵੇਗਾ ਅੱਜ। ਤੇ ਭਾਈ ਘਰ ਹੈਗਾ Jagratra, ਜਿਹਨੂੰ ਜਾਗਰਣ ਵੀ ਕਹਿ ਸਕਦੇ, Jagratra ਵੀ ਕਹਿ ਸਕਦੇ ਤੁਸੀਂ। ਤੇ ਸਵੇਰੇ ਸਵੇਰੇ ਮੰਡੀ ਵਿੱਚ ਆਏ ਸੀਗੇ ਆਪਾਂ, ਤੇ ਤੁਹਾਨੂੰ ਪੂਰਾ ਬਲੌਗ ਭੂਤ ਚੜੇਲਾਂ ਸਭ ਕੁਝ ਦਿਖਾਇਆ ਜਾਵੇਗਾ ਜਗਰਾਤਰੇ ਦੇ ਮਾਤਾ ਜੀ ਦੇ, ਕਿਉਂਕਿ ਜਿਹੜੀਆਂ ਝਾਕੀਆਂ ਨਿਕਲਣੀਆਂ, ਜਿਹੜੀਆਂ ਝਾਕੀਆਂ ਹੁੰਦੀਆਂ ਹੀ ਆ 5-7, ਤੁਹਾਨੂੰ ਸਾਰੀਆਂ ਦਿਖਾਈਆਂ ਜਾਵੇਗੀਆਂ। ਤੇ ਚੈਨਲ ਨਾਲ ਬਣੇ ਰਹੋ। ਤੇ ਬਾਕੀ ਸਬਜ਼ੀ ਲੈ ਆਉਂਦੀ ਆ ਮੰਡੀ ਚੋਂ, ਤੇ ਚਲੋ ਆਜੋ ਤੇ ਦਿਖਾਉਂਦੇ ਤੁਹਾਨੂੰ ਨਾਲ ਨਾਲ ਜੀ।
ਮਿਲਦੇ ਆ ਹੁਣ ਤੁਹਾਨੂੰ ਜਗਰਾਤੇ ਤੇ।
ਤੁਹਾਨੂੰ ਮਿਲਦੇ ਆ ਜੀ। ਮੈਂ ਵੀ ਬੀਜੀ ਆ ਮਾੜਾ, ਮੈਂ ਵੀ ਕੰਮ ਤੇ ਜਾਣਾ ਕਿਤੇ, ਤੇ ਉਸ ਤੋਂ ਬਾਅਦ ਫਿਰ ਮੈਂ ਭਾਈ ਕੋਲ ਹੀ ਆ, ਤੇ ਤੁਹਾਨੂੰ ਦਿਖਾਉਂਦੇ ਆ ਜੀ। ਤੇ ਚਲੋ ਸਵੇਰੇ ਸਵੇਰੇ ਆਪਣਾ ਮੰਡੀ ਵਾਲਾ ਕੰਮ ਮੁੱਕ ਗਿਆ, ਤੇ ਹੁਣ ਚਲੋ ਮੈਂ ਵੀ ਜਾਣਾ ਕਿਤੇ, ਤੇ ਜਾ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਠੀਕ ਆ ਜੀ, ਆਜੋ। ਲੋ ਵੀ ਦੋਸਤੋ ਪਿੰਡ ਪੁੱਜ ਗਏ ਆ ਜੀ।
ਲੋ ਵੀ ਦੋਸਤੋ, ਵਿਆਹ ਦੇ ਘਰ ਪੁੱਜ ਗਏ। ਆਹ ਦੇ ਜੀ, ਇੱਥੇ ਮਾਤਾ ਚਿੰਤਪੁਰਨੀ ਜੀ ਨੇ ਆਉਣਾ ਜੀ ਤੁਰ ਕੇ, ਤਾਂ ਲਾਇਆ ਗੇਟ। ਲੈ ਵੀ ਭਾਜੀ।
10 hours later.
ਲੋ ਵੀ ਮਿੱਤਰੋ, ਗੱਲ ਹੈਗੀ ਇਦਾਂ, ਸਵੇਰ ਦਾ ਮੈਂ ਸਵੇਰੇ ਗਿਆ ਪਹਿਲਾਂ ਮੰਡੀ 5 ਵਜੇ, ਉਸ ਤੋਂ ਬਾਅਦ ਆਇਆ ਮੈਂ ਫਿਰ ਪਿੰਡ ਨੂੰ, ਸਾਰੀ ਸਬਜ਼ੀ ਸੁਬਜੀ ਭਾਈ ਤੋਂ ਲਾ ਕੇ ਫਿਰ ਮੈਂ ਚਲ ਗਿਆ ਕੰਮ ਤੇ। ਤੇ ਕੰਮ ਕਰਕੇ ਹੁਣ ਮੈਂ ਫ੍ਰੀ ਹੋਇਆ। ਹੁਣ ਮੈਂ ਕਟਿੰਗ ਕਰਵਾ ਕੇ, ਨਹਾ ਧੋ ਕੇ, ਹੁਣ ਮੈਂ ਮਤਲਬ ਭਾਈ ਮੈਨੂੰ ਫੋਨ ਕਰੀ ਜਾਂਦਾ ਸੀ ਸਵੇਰ ਦੁਪਹਿਰ ਦਾ ਕਿ ਆ ਜਾ, ਆ ਜਾ, ਆ ਜਾ। ਹੁਣ ਮੈਂ ਵਿਹਲਾ ਹੋਇਆ ਮਿੱਤਰੋ, ਤੇ ਹੁਣ ਚੱਲਦੇ ਆ, ਰੋਟੀ ਪਾਣੀ ਛਕਦੇ ਆ ਜਾ ਕੇ। ਤੇ ਬਾਕੀ ਆ ਵੀ ਡੌਨ ਲਿਆਂਦਾ ਨਾਲ। ਤੇ ਬਾਕੀ ਤੁਸੀਂ ਜੁੜੇ ਰਹੋ ਚੈਨਲ ਨਾਲ, ਤੇ ਬਾਕੀ ਤੁਹਾਨੂੰ ਸਾਰਾ ਕੁਝ ਰਾਤ ਨੂੰ ਦਿਖਾਉਣਾ, ਝਾਕੀਆਂ, ਸਾਰੀਆਂ ਝਾਕੀਆਂ ਦਿਖਾਈ ਜਾਊਗੀਆਂ। ਤੇ ਬਾਕੀ ਸਭ ਕੁਝ ਦਿਖਾਇਆ ਜਾਊਗਾ, ਤੇ ਆਈਸਕ੍ਰੀਮ ਵੀ ਲੱਗਣੀ ਆ।
ਉਹ ਵੀ ਖਿਲਾਵਾਂਗੇ।
ਉਹ ਵੀ ਖਿਲਾਵਾਂਗੇ, ਅਸੀਂ ਖਾਵਾਂਗੇ, ਤੁਸੀਂ ਦੇਖਿਓ। ਤੇ ਆਜੋ ਚੱਲਦੇ, ਭਾਈ ਫੋਨ ਕਰੀ ਜਾਂਦਾ ਵਿੱਚ ਹੁਣ ਵੀ। ਚਲੋ ਆਜੋ। ਲੋ ਵੀ ਦੋਸਤੋ, ਕਰੋ ਚੈੱਕ। ਕਿਉਂ ਜੀ, ਜੁੜੇ ਰਹੋ ਬਸ ਚੈਨਲ ਨਾਲ ਤੁਸੀਂ, ਤੁਹਾਨੂੰ ਦਿਖਾਈ ਜਾਣਾ ਬਸ ਅੱਜ, ਠੀਕ ਹੈ ਜੀ। ਲੋ ਵੀ ਦੋਸਤੋ, ਹੁਣ ਟਾਈਮ ਲੱਗਾ ਸਾਡਾ, 5 ਵੱਜ ਗਏ ਆ, 6, 6, 5:30, 5:30 ਹੋ ਗਏ। ਹੁਣ ਟਾਈਮ ਲੱਗਾ ਸਵੇਰ ਦਾ ਮੰਡੀ ਤੋਂ। ਉਸ ਤੋਂ ਬਾਅਦ ਕੰਮ ਚਲ ਗਿਆ ਮੈਂ, ਹੁਣ ਰੋਟੀ ਖਾਣ ਆਇਆ, ਕਟਿੰਗ ਕੁਟਿੰਗ ਕਰਵਾ ਕੇ। ਪਰ ਰਾਤ ਦਾ ਪੂਰਾ ਮਾਹੌਲ ਦਿਖਾਉਣਾ ਆ, ਜੁੜੇ ਰਹੋ ਚੈਨਲ ਨਾਲ। ਸਾਰੇ ਸ਼ਾਹੀ ਪਨੀਰ।
3 hours later.
ਲੋ ਵੀ ਦੋਸਤੋ, ਆਪਣੀ ਹੋ ਗਈ ਗੈਂਗ ਤਿਆਰ, ਫਿਲਹਾਲ ਹੈ ਨਹੀਂ ਨਾਲ ਅਜੇ, ਤੇ ਬਾਕੀ ਆਪਾਂ ਵੀ ਹੋ ਗਏ ਤਿਆਰ। ਬਾਕੀ ਆਜੋ, ਤੁਹਾਨੂੰ ਦਿਖਾਉਂਦੇ ਆ ਨਾਲ, ਦੇਖੋ, ਦੇਖਦੇ ਕਿਹੜੇ ਕਿਹੜੇ ਆ ਨਾਲ। ਤੇ ਬਾਕੀ ਸਾਰੇ ਜਣੇ ਤਿਆਰ ਹੁੰਦੇ ਪਏ ਆ, ਮੈਂ ਹੀ ਪਹਿਲਾਂ ਹੋ ਗਿਆ ਤਿਆਰ। ਤੇ ਬਾਕੀ ਰਾਜੇ ਸਾਰੇ ਤਿਆਰ ਹੋਊਗੇ, ਫਿਰ ਬਲੌਗ ਵਿੱਚ ਆਊਗੇ। ਤੇ
ਤਿਆਰ ਹੋਣਾ ਤਾਂ ਪਰ ਮੈਂ।
ਓਏ ਮਿੱਤਰੋ, ਅਸੀਂ ਤਿਆਰ ਆ, ਆਪਾਂ ਟਿੱਕੇ ਲਾ ਲਏ ਆ।
ਪਰ ਮੈਂ ਤਿਆਰ ਹੋਣਾ ਇੱਧਰ।
ਚੱਲ, ਇਹਨੇ ਤਿਆਰ ਹੋਣਾ ਜੇ।
ਤੇ ਮੈਂ ਤਿਆਰ ਹੋਣਾ ਭਾਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹਨੇ ਤਿਆਰ ਹੋਣਾ।
ਇਹਨੂੰ ਨਵਾ ਕੇ।
ਤੇ ਅਸੀਂ ਹੋ ਗਏ ਆ ਤਿਆਰ ਜੀ।
ਤਿਆਰ ਕਰਾਉਣਾ ਇਹਨੂੰ ਘਰੋਂ।
ਤੇ ਚਲੋ ਆਜੋ, ਤੁਹਾਨੂੰ ਦਿਖਾਉਂਦੇ ਆ ਤੇ ਨਾਲ ਨਾਲ ਜੈ ਮਾਤਾ ਦੀ। ਲੋ ਵੀ ਦੋਸਤੋ, ਹੁਣ ਤਾਂ ਜੀ ਆਈਸਕ੍ਰੀਮ ਵੱਲ ਰਸ਼ ਬਹੁਤ ਜ਼ਿਆਦਾ ਆ ਤੇ ਇੱਧਰ ਜਨਰੇਟਰ ਲੱਗਾ ਆ ਤੇ ਇੱਧਰ ਆਵਾਜ਼ ਬਹੁਤ ਜ਼ਿਆਦਾ ਆ, ਇਸ ਕਰਕੇ ਆਜੋ। ਆਹ ਆਪਣੀ ਟੀਮ ਆਹ ਦੇ ਜੀ, ਆਹ ਦੇ।
ਦੋ ਸ਼ੇਰ।
ਇਹ ਤਾਂ ਆਉਣਾ ਮੇਰੇ ਭਾਜੀ।
ਤੇ ਮੇਰੇ ਕਿਹੜਾ ਆਇਆ?
ਇਹ ਡਰਾਉਣੀ ਆ ਬੰਦੇ ਨੂੰ। ਉਹ ਝਾਕੀ ਵਿਹਲੀ।
ਇਹ ਝਾਕੀ ਸ਼ੇਰਾਂ।
ਓਏ।
ਸ਼ੇਰ ਬਣ।
ਮਾਤਾ ਦੀ ਝਾਕੀ ਵਿਹਲੀ।
ਸ਼ੇਰ ਬਣਨ ਲੱਗੇ।
ਸ਼ੇਰ।
ਦੋ ਸ਼ੇਰ।
ਹੈਂ? ਉਹਦਾ ਭਾਈ ਮੋਟਾ ਹੋ ਜਾਊਗਾ। ਬਹੁਤ ਠੀਕ ਆ।
ਆ ਭਾਈ ਜੀ।
ਆ ਗਿਆ ਜੀ। ਇਹਦੇ ਨਾਲ ਹੀ ਭਾਜੀ।
ਹੋਰ, ਹੋਰ।
ਹੈਂ?
ਅਜੇ ਪਿੱਛੇ ਠੀਕ ਆ ਜੀ। ਭਾਈ ਕਦੇ
ਅੱਛਾ, ਧੀਰਾ ਵੀ ਆ।
ਓ ਇੱਧਰ ਆ।
ਸ਼ੇਰ।
ਭਾਈ, ਇੱਕ ਮਿੰਟ, ਇੱਕ ਮਿੰਟ ਭਾਜੀ। ਇੱਥੇ ਕਿਹੜਾ
<laughs> ਉਹ ਦੰਦ ਮਾਰਨ ਲੱਗਾ।
ਮੈਂ ਗਲੀ ਜਾ ਕੇ ਪਾਉਣਾ ਉੱਥੇ ਜਾ ਕੇ।
ਆਹ ਗਲੀ ਚ ਪਾ ਆ ਸੈੱਟ ਕਰਾ ਖੜੀ ਆ, ਸੈੱਟ ਕਰਾ ਕੇ।
ਭਾਜੀ, ਹਰਮਨ ਭਾਜੀ, ਇੱਕ ਫੋਟੋ ਹੋਰ ਖਿੱਚ ਲੈਣੀ।
ਲੋ ਜੀ, ਲਿਆ ਮੈਂ ਕਹਿੰਦਾ ਦੋ ਜਣੇ ਬਣਨੇ ਆ ਤੇ ਚਲੋ ਕੋਈ ਗੱਲ ਨਹੀਂ। ਠੀਕ ਆ,
ਪੇੜ ਪੈਣੀ ਚਾਰ ਚਾਰ ਭਾਈ।
ਲੋ ਬਈ ਆ ਜਾਓ। ਤੁਹਾਨੂੰ ਜੈ ਮਾਤਾ ਦੀ। ਜੈ ਹੋ ਜੀ। ਆਪਾਂ ਵੀ ਸ਼ੇਰ ਆ ਗਏ ਤੁਹਾਡੇ ਮਗਰਾਂ, ਪਾ ਲੀਆਂ ਪੈਂਟਾਂ। ਬਈ ਆ ਜਾਓ ਜੀ। ਮੈਂ ਵੀ ਬਣਨਾ ਨਾਲ, ਮੈਂ ਵੀ ਇਹਦੇ ਮਗਰ ਹੀ ਆ, ਨਾਲ ਹੀ ਮੈਂ ਵੀ ਇੱਥੇ ਵੜ ਜਾਣਾ ਇੱਥੇ।
ਮੈਂ ਜੀ ਠੀਕ ਹੈ ਜੀ, ਓਕੇ ਰਿਪੋਰਟ ਆ।
ਰਾਜਾ ਡਾਨ
ਹਾਂਜੀ, ਸ਼ੇਰ ਬਣਨ ਲੱਗੇ ਆ।
ਆ ਜਾਓ, ਆ ਜਾਓ।
ਥੱਲੇ ਥੱਲੇ ਉੱਪਰ ਚੱਲਦਾ।
ਚੱਕਿਆ ਰੋਜਾ ਆ ਜਾ, ਚੱਲ ਮੇਰੀ ਭੈਣ ਆ ਜਾ। ਜੈ ਮਾਤਾ ਦੀ। ਜੈ ਮਾਤਾ ਦੀ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ। ਜੈ ਮਾਤਾ ਦੀ। ਸਾਰੇ ਬੋਲੋ, ਸਾਰੇ ਬੋਲੋ ਜੈ ਮਾਤਾ ਦੀ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਜੈ ਮਾਤਾ ਦੀ। ਜੈ ਮਾਤਾ ਦੀ। ਜੈ ਮਾਤਾ ਦੀ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਜੈਕਾਰਾ ਮਾਂ ਚਿੰਤਪੁਰਨੀ ਦਾ।
ਸਾਚੇ ਦਰਬਾਰ ਕੀ ਜੈ।
ਸਾਰੇ ਬੋਲੋ
ਜੈ ਮਾਤਾ ਦੀ।
ਕੀ ਬੋਲੋ।
ਜੈ ਮਾਤਾ ਦੀ।
ਮੈਨੂੰ ਨਹੀਂ ਸੁਣਿਆ।
ਜੈ ਮਾਤਾ ਦੀ।
ਅਗਲੇ ਵੀ ਬੋਲੋ।
ਜੈ ਮਾਤਾ ਦੀ।
ਪਿਛਲੇ ਵੀ ਬੋਲੋ।
ਜੈ ਮਾਤਾ ਦੀ।
ਸਾਰੇ ਬੋਲੋ।
ਜੈ ਮਾਤਾ ਦੀ।
ਤੁਸੀਂ ਬੋਲੋ।
ਜੈ ਮਾਤਾ।
ਜੈਕਾਰਾ ਮਾਂ ਚਿੰਤਪੁਰਨੀ ਜੀ ਦਾ। ਲੋ ਬਈ ਦੋਸਤੋ, ਝਾਕੀ ਨਿਕਲ ਗਈ ਆ। ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੀ ਆ ਤੇ ਮਿਹਨਤ ਦਾ ਪਸੀਨਾ ਆਪਣੀ, ਤੇ ਅਗਲੀ ਝਾਕੀ ਦੇਖਣ ਲਈ ਤਿਆਰ ਹੋ ਜਾਓ। ਤੇ ਆਹ ਦੇਖ ਲਓ ਬਈ, ਪਸੀਨਾ ਦੇਖ ਲਓ ਕਿੱਦਾਂ ਆ। ਚਲੋ ਕੋਈ ਨਹੀਂ, ਆਇਓ ਅਗਲੀ ਝਾਕੀ ਲਈ। ਹੁਣ ਚਾਹ ਪਕੌੜੇ ਦਾ ਲੰਗਰ ਸ਼ੁਰੂ ਹੋ ਗਿਆ ਜੀ, ਚਾਹ ਪਕੌੜੇ ਦਾ। ਦੋਸਤੋ, ਦੂਜੀ ਝਾਕੀ ਦੀ ਤਿਆਰੀ ਹੋ ਗਈ ਆ, ਆਇਓ ਤੁਹਾਨੂੰ ਦਿਖਾਈਏ।
ਲੋ ਵੀ ਦੋਸਤੋ, ਮੈਂ ਆਇਆ ਹੁਣ ਟਾਂਡੇ ਨੂੰ। ਟਾਈਮ ਦੇਖ ਲਓ ਇੱਥੇ ਦੀਦਾ ਹੁਣ ਇਹ 12 ਵੱਜ ਗਏ, 12 ਵੱਜ ਕੇ 25 ਮਿੰਟ ਹੋ ਗਏ ਆ ਜੀ। ਦੇਖ ਲਓ ਜੀ, ਹੁਣ ਚਲੀਏ ਫੇਰ ਮਾਤਾ ਜੀ Jagratra ਦੇਖੀਏ। ਚਲੋ ਜੀ ਆਜੋ। ਜੈ ਮਾਤਾ ਦੀ, ਜੈ ਜੈ ਮਾਤਾ ਦੀ। ਹੁਣ ਜਾਵਾਂਗੇ ਚਿੰਤ ਸੱਚ ਘਰੇ, ਮੈਂ ਕਿਹਾ ਚਿੰਤ, ਹੁਣ ਜਾਵਾਂਗੇ ਘਰੇ ਜੀ। ਉਹ ਆ ਜਾਓ ਟਾਂਡੇ ਤੇ ਟਾਂਡੇ ਦੇ। ਮੈਂ ਕਿਹਾ ਚੱਲ ਉਹ ਮੁੰਡੇ ਦਾ ਮੈਂ ਖਿਆਲ ਹੀ ਨਹੀਂ, ਮੈਂ ਕਿਹਾ ਚੱਲ ਆ ਤੈਨੂੰ Jagratra ਦਿਖਾਈਏ। ਆ ਜਾ, ਭੱਜਿਆ ਭੱਜਿਆ। ਲੋ ਜੀ, ਦੇਖ ਲਓ ਜੀ, ਆਹ ਦੇਖ ਲਓ ਜੀ, ਆਹ ਦੇ ਮਗਰ ਜੀ। ਆ ਜਾਓ ਆ ਜਾਓ, ਚਿੰਤ ਤੁਹਾਨੂੰ ਸੱਚ ਚਿੰਤਾ
ਚਿੰਤਪੁਰਨੀ ਜਾਣਾ ਇਹਨਾਂ, ਚਿੰਤਪੁਰਨੀ ਤੁਰਿਆ ਸਾਲਾ।
ਨਹੀਂ ਨਹੀਂ, ਆਜੋ ਤੁਹਾਨੂੰ। ਲੋ ਵੀ ਮਿੱਤਰੋ, ਆਜੋ ਤੁਹਾਨੂੰ ਮੇਲਾ ਦਿਖਾਈਏ, ਆਜੋ। ਚਲੋ ਜੈ।
ਮੇਲਾ ਦਿਖਾਈਏ, ਜਾਗਰਣ ਦਿਖਾਈਏ, ਜਾਗਰਣ।
ਲੋ ਜੀ, ਅਗਲੀ ਝਾਕੀ ਹੈ ਜੀ, ਅਗਲੀ ਝਾਕੀ ਤਿਆਰ ਹੋ ਗਈ ਆ। ਬਣਾਈ ਮਾੜੀ ਫੋਟੋ ਇੱਥੇ ਦੁਬਾਰਾ ਕੈਮਰਾ।
ਦੇਖੋ ਜੀ ਝਾਕੀਆਂ। ਕਿੰਨਾ ਟਾਈਮ ਹੋਇਆ? 1 ਵੱਜ ਗਿਆ। ਪੂਰਾ ਦੇਖ ਕੇ ਜਾਣਾ Jagratra, ਪੂਰਾ ਦੇਖ ਕੇ। ਆ ਤਾਂ ਆ ਦੇ।
ਬੰਮ ਬੰਮ ਬੋਲੋ, ਬੰਮ ਬੰਮ ਬੋਲੇ ਕੋ ਕੋ।
ਤੁਸੀਂ ਐਂਟਰੀ ਤੇ ਚੱਲ ਜਾਓ।
ਲੋ ਜੀ, ਲਾਸਟ ਝਾਕੀ
ਸਟਾਰਟਿੰਗ ਦੇ ਕਰਦੇ।
ਚਲਾਓ ਮੇਲਾ। ਚਲ ਆਜੋ, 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 ਬਾਹਰ ਡੂੰਘਾ ਮਿਲ ਜਾਂਦਾ।
ਆ ਗਏ। ਲੋ ਜੀ, ਲਾਸਟ ਝਾਕੀ ਹੁਣ ਆ ਜਾਓ।
ਜੈ ਕਾਲੀ ਮਹਾਕਾਲੀ ਮਾਂ, ਜੈ ਕਾਲੀ ਮਹਾਕਾਲੀ ਮਾਂ।
ਤੇਰੇ ਖੰਡੇ ਨੇ ਤਹਿਲਕਾ ਖੂਬ ਮਚਾਇਆ।
ਮੀਂਹ ਨੇ ਸਾਰਾ ਕੰਮ ਖਰਾਬ ਕਰਤਾ ਜੀ। ਆ ਗਿਆ ਮੀਂਹ, ਕਰ ਗਿਆ ਖਰਾਬ ਸਾਰਾ। ਲਓ ਜੀ।
ਮੀਂਹ ਆ ਗਿਆ ਜੀ।
ਯਾਰ, ਮੀਂਹ ਨੇ ਬਹੁਤ ਕੰਮ ਖਰਾਬ ਕਰ ਦਿੱਤਾ ਤੇ ਹੁਣ ਵੱਜ ਗਿਆ ਸਵੇਰ ਦੇ 3:30। ਤੇ ਬਾਕੀ ਬਲੌਗ ਵਧੀਆ ਲੱਗਿਆ, ਚੈਨਲ ਜਰੂਰ ਮੇਰੇ ਭਰਾ ਸਬਸਕ੍ਰਾਈਬ ਕਰ ਲਿਓ ਯਾਰ। ਦੇਖ ਲਓ ਯਾਰ, ਕਿੰਨੀ ਮਿਹਨਤ ਲਾਈ ਹੈ ਬਲੌਗ ਬਣਾਉਣ ਤੇ, ਤੇ ਸ਼ੇਅਰ ਜਰੂਰ ਕਰ ਦਿਓ ਇਸ ਬਲੌਗ ਨੂੰ। ਤੇ ਦੇਖ ਲਓ, ਲਾਈਟ ਵੀ ਚਲ ਗਈ ਆ ਤੇ ਬਿਜਲੀ ਪੂਰੀ ਲਸ਼ਕ ਰਹੀ ਆ। ਆ ਜਾ, ਆ ਜਾ, ਆ ਜਾ ਸ਼ੇਰਾ, ਬਿਜਲੀ ਪੂਰੀ ਲਸ਼ਕ ਰਹੀ ਆ, ਆ ਜਾ ਚਲੀਏ। ਤੇ ਵਧੀਆ ਲੱਗਿਆ, ਚੈਨਲ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਓ ਤੇ ਕਮੈਂਟ ਵਿੱਚ ਜੈ ਮਾਤਾ ਦੀ ਜਰੂਰ ਲਿਖ ਕੇ ਜਾਇਓ। ਤੇ ਮਿਲਦੇ ਆ ਜੀ ਅਗਲੇ ਬਲੌਗ ਵਿੱਚ, ਅਗਲਾ ਬਲੌਗ ਵੀ ਬਹੁਤ ਵਧੀਆ ਪਾਉਣਾ। ਤੇ ਠੀਕ ਹੈ ਜੀ, ਲਵ you ਸਾਰੇ ਭਰਾਵਾਂ।